ਜੀ। ਤੇ ਆਪਾਂ ਬਾਈ ਜੀ ਥੋੜ੍ਹਾ ਚਿਰ ਪਹਿਲਾਂ ਕਨੇਡਾ ਚਲੇ ਗਏ ਸੀਗੇ ਸ਼ਾਇਦ। ਅਸੀਂ ਦੇਖਿਆ ਸੀ ਵੀ ਭਵਿੱਖ ਬਹੁਤ ਵਧੀਆ ਰਹੂਗਾ, ਆਪਾਂ ਕਨੇਡਾ ਜਾ ਕੇ ਦੇਖ ਲਈਏ ਇੱਕ ਵਾਰੀ। ਤੇ ਕਨੇਡਾ ਗਏ, ਗੱਲ ਮੁੱਕਦੀ ਇਹ ਹੈ ਕਨੇਡਾ ਜਾ ਕੇ ਵੀ ਕੁਛ ਨਹੀਂ ਨਿਕਲਿਆ। ਤੇ ਹੋਰ ਬਾਈ ਜਿਹੜੇ ਆਪਣੇ ਵੀਰ ਚਾਹੁੰਦੇ ਨੇ ਕਿ ਕਨੇਡਾ ਵਗ ਜਾਈਏ ਇੰਡੀਆ ਚੋਂ, ਐਂ ਭੂਰੀਆਂ ਕੀੜੀਆਂ ਲੜਦੀਆਂ ਹੁੰਦੀਆਂ ਨੇ ਨਾ ਆਲੇ ਦੁਆਲੇ ਐਂ ਵੀ ਕਨੇਡਾ ਵਗ ਜਾਈਏ ਜਾਂ ਇੱਥੇ ਵਗ ਜਾਈਏ ਜਾਂ ਉੱਥੇ ਵਗ ਜਾਈਏ, ਬਾਈ ਕਿਤੇ ਕੁਛ ਨਹੀਂ ਰੱਖਿਆ। ਆਪਣੇ ਇੰਡੀਆ 'ਚ ਗੋਲ ਗੱਪੇ ਵਾਲੀ ਰੇਹੜੀ ਲਾ ਲਓ, ਬਹੁਤ ਵਧੀਆ ਰੋਟੀ ਹੈ। ਫਿਰ ਕਹੋਗੇ ਜੀ ਤੁਸੀਂ ਕਿਉਂ ਨਹੀਂ ਲਾਈ ਗੋਲ ਗੱਪਿਆਂ ਵਾਲੀ ਰੇਹੜੀ? ਬਈ ਇਸੇ 'ਚ ਤਾਂ ਮੂਰਖਤਾ ਖਾ ਗਏ। ਜੇ ਲਾਈ ਹੁੰਦੀ ਅੱਜ ਕਾਹਨੂੰ ਉਰੇ ਫਸਣਾ ਸੀਗਾ, ਕਾਹਨੂੰ ਦਿਹਾੜੀਆਂ ਕਰਨੀਆਂ ਸੀਗੀਆਂ, ਕਾਹਨੂੰ ਪੈਸੇ ਲਾਉਣੇ ਸੀਗੇ। ਤੇ ਜਿਹੜਾ ਬਈ ਇੱਕ ਵਾਰੀ ਕਨੇਡਾ ਆ ਜੇ, ਵਾਪਸ ਮੁੜਨ ਦੇ ਬਹੁਤ ਘੱਟ ਚਾਂਸ ਨੇ। ਕੋਈ ਸੂਰਮਾ ਜਿਹੜਾ ਵਾਪਸ ਮੁੜਦਾ, ਇਹਦੇ ਵਿੱਚ ਵੀ ਐਂ ਸਮਝ ਲਓ ਵੀ ਕੋਈ ਆ ਬਹਾਦਰ ਜਿਹੜਾ ਬਈ ਵਾਪਸ ਮੁੜਦਾ, ਨਹੀਂ ਤਾਂ ਉਰੇ ਐਂ ਸਮਝ ਲਓ ਪਹਿਲਾਂ ਬੰਦਾ ਹੱਥ ਪੈਰ ਫਸਾਉਂਦਾ, ਪੈਰ ਤੋਂ ਫਿਰ ਗੋਡਿਆਂ ਤੱਕ ਮਿੱਟੀ 'ਚ ਫਸ ਜਾਂਦਾ, ਫਿਰ ਬਈ ਲੱਕ ਤੱਕ ਫਸ ਜਾਂਦਾ। ਜਦੋਂ ਲੱਕ ਤੱਕ ਫਸ ਗਿਆ ਤਾਂ ਫਿਰ ਨਹੀਂ ਉਹ ਜਾ ਸਕਦਾ। ਜੇ ਤਾਂ ਬਈ ਹੈਗਾ ਸਿੰਗਲ ਉਹ, ਫਿਰ ਤਾਂ ਉਹਦੇ ਮੁੜਨ ਦੇ ਕੁਛ ਚਾਂਸ ਹੈਗੇ ਨੇ ਵੀ ਮੁੜ ਸਕਦਾ 2 ਕੁ ਸਾਲਾਂ ਦੇ ਵਿੱਚ। ਜੇ ਉਹਨੇ ਕਿਤੇ ਟਾਈਮ ਵੱਧ ਲਾ ਲਿਆ, ਫਿਰ ਉਹ ਤੁਹਾਡਾ ਮੁੰਡਾ ਤੁਹਾਡੇ ਹੱਥੋਂ ਗਿਆ ਤੇ ਕਿਸੇ ਲੋਟ ਨਹੀਂ ਮੁੜ ਸਕਦਾ। ਸਮਝ ਲਓ ਵੀ ਕਨੇਡਾ ਦੇ ਵਿੱਚ ਉਹ ਫਸ ਗਿਆ। ਤੇ ਅੱਜ ਬਾਕੀ ਹਾਲਾਤ ਇਹੋ ਜਿਹੇ ਨੇ, ਨਾ ਉਰੇ ਦਿਹਾੜੀ ਮਿਲੇ, ਜੇ ਦਿਹਾੜੀ ਮਿਲ ਜਾਂਦੀ ਆ ਤਾਂ ਪੈਸੇ ਨਹੀਂ ਮਿਲਦੇ। ਪੈਸੇ ਪਹਿਲੀ ਗੱਲ ਤਾਂ ਪੈਸੇ ਦੱਬ ਜਾਂਦੇ ਆ ਉਰੇ ਵਾਲੇ। ਜੇ ਪੈਸੇ ਮਿਲ ਵੀ ਜਾਣ ਫਿਰ ਵੀ 8-10 ਘੰਟੇ ਕਿਤੇ ਮਿਲ ਜਾਂਦੇ। ਕੁੱਲ ਮਿਲਾ ਕੇ ਇਹ ਆ ਵੀ ਜਿਹੜਾ ਖਾਣ ਪੀਣ ਦਾ ਖਰਚਾ ਕਿਰਾਏ ਕਰੂਏ ਦਾ ਉਹੀ ਨਿਕਲਦਾ, ਹੋਰ ਕੁਛ ਨਹੀਂ ਬਚਦਾ ਉਰੇ। ਜੇ ਬੰਦਾ ਐਂ ਕਹਿ ਦੇ ਨਾ ਮੈਂ ਇੰਨੇ ਬਚਾ ਦੂੰ ਜਾਂ ਆਹ ਕਰ ਜੂੰ, ਉਹ ਬਈ ਕੁਛ ਨਹੀਂ ਹੈਗਾ, ਚਵਾਨੀ ਨਹੀਂ ਬਚਦੀ ਬੰਦੇ ਨੂੰ। ਇੱਕ ਟਾਈਮ ਪਾਸ ਹੁੰਦਾ ਕਿ ਬਸ ਖਾ ਪੀ ਲਿਆ ਤੇ ਜੇ ਫੋਨ ਫੂਨ ਲੈਤਾ ਉਹਦੀਆਂ ਕਿਸ਼ਤਾਂ ਭਰਤੀਆਂ। ਜੇ ਬਈ ਗੱਡੀ ਲੈ ਰੱਖੀ ਆ ਫਿਰ ਤੁਹਾਨੂੰ ਰਾਤ ਨੂੰ ਵੀ ਕੰਮ ਕਰਨਾ ਪੈਣਾ, ਕਿਉਂਕਿ ਗੱਡੀ ਦੀ ਕਿਸ਼ਤ 60,000 ਡਾਲਰ ਆ ਉਰੇ, ਉਹ ਸੌਰੀ ਇੰਡੀਆ ਵਾਲੇ 60,000 ਆ, 1000 ਡਾਲਰ ਦੇ ਕਰੀਬ ਪੈ ਜਾਂਦੀ ਜੇ ਗੱਡੀ ਲੈ ਰੱਖੀ ਆ, ਕਿਉਂਕਿ 300 ਤਾਂ ਇੰਸ਼ੋਰੈਂਸ ਹੀ ਆ ਉਰੇ। 18,000 ਤਾਂ ਇੰਡੀਆ ਵਾਲਾ ਮਹੀਨੇ ਦਾ ਇੰਸ਼ੋਰੈਂਸ ਆ, ਆਪਣੇ 18,000 'ਚ ਨਾ ਫੁੱਲ ਇੰਸ਼ੋਰੈਂਸ ਬਣ ਜਾਂਦਾ ਵਧੀਆ ਗੱਡੀ ਦਾ, ਜੇ ਤੁਸੀਂ ਵਧੀਆ ਪੈਸੇ ਲਾਏ ਹੁੰਦੇ। ਤੇ ਉਰੇ ਮਹੀਨੇ ਦਾ ਇੰਸ਼ੋਰੈਂਸ ਆ, ਹੁਣ ਕਰ ਲਓ ਇਹਨੂੰ ਕੰਪੇਅਰ। ਤੇ ਆਪਣੇ ਇੰਡੀਆ ਚੀਜ਼ਾਂ ਬਹੁਤ ਸਸਤੀਆਂ ਨੇ, ਆਪਾਂ ਨੂੰ ਹੁਣ ਪਤਾ ਲੱਗਦਾ ਵੀ ਇੰਡੀਆ 'ਚ ਮਹਿੰਗੀਆਂ ਨੇ, ਮਹਿੰਗੀਆਂ ਨੇ ਭਾਈ ਚੀਜ਼ਾਂ ਆਪਾਂ ਕਹੀ ਜਾਂਦੇ ਹਾਂ। ਇੰਡੀਆ 'ਚ ਤਾਂ ਹਾਲੇ ਵੀ ਬਹੁਤ ਰੇਟਾਂ ਨੂੰ ਕੰਟਰੋਲ ਕੀਤਾ ਹੋਇਆ, ਉਰੇ ਬਹੁਤ ਮਹਿੰਗਾ ਸਮਾਨ ਮਿਲਦਾ। ਬੰਦਾ ਨਾ ਸਮਾਨ ਖਰੀਦਣ ਲੱਗੇ ਬਾਈ 100 ਵਾਰੀ ਸੋਚਦਾ। ਜੇ ਕੁਛ ਹੋਟਲ 'ਚ ਖਾਣਾ ਹੋਵੇ ਪੀਜ਼ਾ ਪੂਜਾ, ਫਿਰ ਤੁਸੀਂ ਭੁੱਲ ਜਾਓ ਵੀ ਰੱਜ ਜਾਓਗੇ। ਫਿਰ ਬੰਦਾ ਇਹੀ ਸੋਚਦਾ ਰਹਿੰਦਾ ਖਾਵਾਂ ਕਿ ਨਾ ਖਾਵਾਂ। ਬਰਗਰ ਖਾਣ ਲੱਗੇ ਵੀ ਕਈ ਵਾਰੀ ਸੋਚਣਾ ਪੈਂਦਾ ਬਾਈ ਕਿ ਉਰੇ ਬਰਗਰ ਖਾਈਏ ਕਿ ਨਹੀਂ ਖਾਈਏ, ਬਹੁਤ ਮਹਿੰਗੇ ਹੈ, ਹਰ ਚੀਜ਼ ਮਹਿੰਗੀ ਹੈ।
ਤੇ ਇੰਡੀਆ 'ਚ ਨਜ਼ਾਰੇ ਨੇ ਬਈ, ਇੰਡੀਆ 'ਚ ਨਜ਼ਾਰੇ ਲਓ। ਤੇ ਉਰੇ ਜਿਹੜਾ ਹੁਣ ਨਵਾਂ ਕਾਨੂੰਨ ਆ ਗਿਆ, ਕਈਆਂ ਕੋਲੇ 2 ਸਾਲ ਦਾ ਵੀਜ਼ਾ ਸੀ, ਕਈਆਂ ਕੋਲੇ ਮਲਟੀ ਸਾਲ ਆਪਣਾ ਟੂਰਿਸਟ ਵੀਜ਼ਾ ਸੀਗਾ, ਜਿਹੜਾ ਕਹਿ ਦਿੰਦੇ ਆ ਟੂਰਿਸਟ ਕਹਿ ਦਿੰਦੇ ਆਪਣੇ ਘੁੰਮਣ ਵਾਲਾ ਵੀਜ਼ਾ, ਵੀ 6 ਮਹੀਨੇ ਇੱਥੇ ਲਾ ਕੇ 6 ਮਹੀਨੇ ਇੰਡੀਆ। ਆਪਣੇ ਕੋਲੇ 10 ਸਾਲ ਦਾ, 8 ਸਾਲ ਦਾ ਵੀਜ਼ਾ ਗਾ, ਵੀ ਆਪਾਂ ਜਦੋਂ ਮਰਜ਼ੀ ਵਗ ਜਾ ਕਰੀ ਆ ਜਾਵੇ। ਹੁਣ ਉਹ ਕੋਈ ਖਾਸ ਗੱਲ ਨਹੀਂ ਬਈ, ਉਹ ਵੀਜ਼ੇ ਰੱਦ ਕਰੀ ਜਾਂਦੇ ਨੇ ਤੁਹਾਨੂੰ ਏਅਰਪੋਰਟਾਂ 'ਤੇ, ਚਾਹੇ ਤੁਸੀਂ ਪਹਿਲਾਂ ਆਏ ਹੋ, ਤੁਹਾਨੂੰ ਵਾਪਸ ਮੋੜੀ ਜਾਂਦੇ ਨੇ। ਤੇ ਦੂਜੇ ਬਈ ਹੁਣ ਰਹੇ ਕਿ ਮੇਰੇ ਕੋਲ ਤਾਂ ਵਰਕ ਵੀਜ਼ਾ ਗਾ, 2 ਸਾਲ ਦਾ ਵੀਜ਼ਾ, 3 ਸਾਲ ਦਾ ਵੀਜ਼ਾ। ਜੇ ਤੁਸੀਂ ਬਈ ਉਰੇ ਫਸ ਗਏ, ਇਹਨਾਂ ਨੂੰ ਇਮੀਗ੍ਰੇਸ਼ਨ ਕਿਸੇ ਵੀ ਨੂੰ, ਡਿਪਾਰਟਮੈਂਟ ਵਾਲੇ ਨੂੰ, ਕਾਲੀ ਗੱਡੀ ਵਾਲੇ ਨੂੰ, ਕਿਸੇ ਨੂੰ ਵੀ ਫਸ ਗਏ, ਜੇ ਉਹਨਾਂ ਨੇ ਤੁਹਾਡੀ ਚੈਕਿੰਗ ਕਰ ਲਈ, ਤੁਹਾਤੋਂ ਪੁੱਛ ਦੱਸ ਕਰ ਲਈ ਵੀ ਤੁਸੀਂ ਕਿੱਦਾਂ ਆਏ ਸੀ, ਕਿਵੇਂ ਆਏ ਸੀ, ਜੇ ਤੁਹਾਡੇ ਕੋਲ ਜਵਾਬ ਸਹੀ ਨਹੀਂ ਦਿੱਤੇ ਗਏ ਤਾਂ ਤੁਹਾਡਾ ਉਸੇ ਟਾਈਮ ਹੀ ਉਹ ਵੀਜ਼ਾ ਰੱਦ ਕਰ ਦੇਣਗੇ, ਚੱਲ ਬਈ ਇੰਡੀਆ। ਹੁਣ ਉਹ ਕੰਮ ਖਤਮ ਆ ਕਿ ਬਈ ਪੁੱਛ ਗਿੱਛ ਨਹੀਂ ਹੋਊ। ਜਿਹੜੇ ਨਵੇਂ ਆਉਣੇ ਆ ਉਹ ਤਾਂ ਭੁੱਲ ਜਾਣ। ਜੇ ਨਵਾਂ ਇੰਡੀਆ ਤੋਂ ਬਾਈ ਚਾਂਸ ਵੀਜ਼ਾ ਲੱਗ ਵੀ ਗਿਆ ਤਾਂ ਤੁਹਾਡੀ ਏਅਰਪੋਰਟ ਦੇ ਉੱਤੇ ਫੁੱਲ ਇਨਕੁਆਇਰੀ ਹੋਣੀ ਹੈ। ਉਹ ਇਨਕੁਆਇਰੀ ਬਾਈ ਜੀ, ਜੇ ਤੁਹਾਤੋਂ ਸਵਾਲ ਨਹੀਂ ਦਿੱਤੇ ਗਏ ਸਾਰੇ ਵੀ ਫਾਈਲ ਕਿਵੇਂ ਲਾਈ, ਕਿੱਦਾਂ ਲਾਈ, ਕੀ ਬਣਾ ਕੇ ਲਾਈ, ਨਹੀਂ ਦਿੱਤੇ ਗਏ ਤਾਂ ਤੁਹਾਡੇ ਬਈ ਐਂ ਸਮਝ ਲਓ ਵੀ ਤੁਹਾਨੂੰ ਏਅਰਪੋਰਟ ਤੋਂ ਬਾਹਰ ਨਹੀਂ ਨਿਕਲਣ ਦੇਣਾ, ਚੜ੍ਹ ਉਹ ਹੀ ਨਹੀਂ ਪੈਰੀ ਵਾਪਸ ਇੰਡੀਆ ਵਾਲੀ ਫਲਾਈਟ 'ਤੇ ਬਿਠਾ ਦੇਣਾ। ਇਹਦਾ ਆ ਰੀਜਨ। ਤੇ ਹੁਣ ਸਮਝ ਸੋਚ ਕੇ ਪੈਸੇ ਬਰਬਾਦ ਕਰਿਓ। ਅਸੀਂ ਤਾਂ ਬਰਬਾਦ ਕੀਤੇ ਆ, ਰੋਂਦੇ ਆ, ਮੁੰਡੇ ਫਸ ਰਹੇ ਨੇ, ਵਾਪਸ ਆ ਨਹੀਂ ਸਕਦੇ, ਕਹਿੰਦੇ ਜੀ ਪੈਸੇ ਲਾ ਕੇ ਆਏ ਆ। ਹੁਣ ਇਹ ਵੀ ਗੱਲ ਪੱਕੀ ਆ, ਉੱਥੋਂ ਪੈਸੇ ਲਾ ਕੇ ਆਏ ਨੇ, ਕਿਹੜੇ ਮੂੰਹ ਨਾਲ ਜਾਣ, ਕੀ ਕਰਨਗੇ ਜਾ ਕੇ? ਚਲੋ ਕੰਮ ਤਾਂ ਕਰ ਕੁਰ ਲੈਣਗੇ, ਫੇਰ ਵੀ ਕੋਈ ਨਾ ਕੋਈ ਜੁਗਾੜ ਲੱਗ ਜਾਂਦਾ। ਰੌਲਾ ਤਾਂ ਪੈਸਿਆਂ ਦਾ, ਚੱਕ ਕੇ ਲਾ ਕੇ ਆਏ ਆ, ਫਿਰ ਮੰਗਣ ਵਾਲੇ ਆਉਣਗੇ ਪੈਸੇ। ਹੁਣ ਤਾਂ ਐਂ ਆ ਜੀ, ਚਲੋ ਕਨੇਡਾ ਹੈਗਾ ਜੀ, ਅੱਜ ਨਹੀਂ ਕੱਲ੍ਹ ਨੂੰ ਭੇਜ ਦੂ ਮੁੰਡਾ। ਤੇ ਹਾਲਾਤ ਬਈ ਸਾਰੇ ਕਿਤੇ ਬਹੁਤ ਮਾੜੇ ਨੇ, ਤੇ ਹੁਣ ਬਚ ਕੇ ਰਹਿਣਾ ਪੈਣਾ ਮੇਰੇ ਵੀਰਾਂ ਨੂੰ। ਇਹ ਨਾ ਸੋਚਣਾ LMIA ਵਾਲੇ ਬਈ ਅਸੀਂ ਆਏ ਸੀ ਐਂ, ਉਹਨਾਂ ਨੇ ਜੇ ਕਿਤੇ ਪੁੱਛ ਲਿਆ ਤੁਹਾਤੋਂ ਸਵਾਲ, ਤੁਹਾਤੋਂ ਗਾਹਾਂ ਸਵਾਲਾਂ ਦਾ ਜਵਾਬ ਨਾ ਦਿੱਤਾ ਗਿਆ ਵੀ ਮੈਂ ਫਾਈਲ ਕਿਵੇਂ ਲਾਈ ਸੀ, ਕਦੋਂ ਆਇਆ ਸੀ ਇੰਡੀਆ, ਕੀ ਕਰਦਾ ਸੀ, ਤਾਂ ਬਈ ਉਹਨਾਂ ਨੂੰ ਪਤਾ ਲੱਗ ਜੂ ਬੰਦਾ ਇਹ ਜੁਗਾੜ ਲਾ ਕੇ ਆਇਆ ਕਾਗਜ਼ਾਂ 'ਤੇ, LMIA ਲੈ ਕੇ ਆਇਆ ਪੈਸਿਆਂ 'ਚ, ਤੇ ਮਿੱਤਰਾ ਚੜ੍ਹ ਜਾ ਫਲਾਈਟ। ਹੁਣ ਉਹਨਾਂ ਨੇ ਕੋਈ ਨਹੀਂ ਰੱਖਣਾ, ਕਿਉਂਕਿ ਜਿਹੜੇ ਉਰੋਂ ਦੇ ਮਾਰਕ ਮਿਲਰ ਜੀ ਨੇ, ਉਹਨਾਂ ਨੇ ਪਹਿਲੇ ਹੀ ਐਲਾਨ ਕਰਤਾ ਸੀਗਾ ਕਿ ਬਾਈ ਜੀ ਫੁੱਲ ਪਾਵਰਾਂ ਦਿੱਤੀਆਂ ਗਈਆਂ ਨੇ ਅਥਾਰਟੀ ਨੂੰ ਕਿ ਤੁਸੀਂ ਜਦੋਂ ਮਰਜ਼ੀ ਵੀਜ਼ਾ ਜਨਵਰੀ ਤੋਂ ਬਾਅਦ ਜਦੋਂ ਮਰਜ਼ੀ ਵੀਜ਼ਾ ਰੱਦ ਕਰ ਦਿਓ, ਤੁਹਾਡੇ ਹੱਥ ਪਾਵਰ ਆ। ਜੇ ਕੋਈ ਬੰਦਾ ਦਿਖਦਾ ਉਨੀ ਇੱਕੀ ਕਰਦਾ ਵੀ ਇਹ ਸਹੀ ਨਹੀਂ ਹੈਗਾ, ਸਹੀ ਜਵਾਬ ਨਹੀਂ ਦਿੱਤੇ, ਵੀਜ਼ਾ ਚੱਕ ਕੇ ਰੱਦ ਕਰ ਦਿਓ ਤੇ ਜਿਹੜੇ ਦੇਸ਼ ਦਾ ਹੈਗਾ ਫਲਾਈਟ ਚੜ੍ਹਾ ਦਿਓ। ਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਨੇ ਕਿਹਾ ਕਿ 12 ਲੱਖ ਬੰਦਾ ਤਾਂ ਭੇਜਣਾ ਹੀ ਭੇਜਣਾ ਗਾ, ਉਹਨਾਂ ਨੇ ਤਾਂ ਵੱਧ ਭੇਜਣਾ ਗਾ। ਹੁਣ ਰੌਲਾ ਇਹ ਹੈ ਕਿ ਇਹ USA ਵਾਂਗੂ ਬਈ ਉਹ ਨਹੀਂ ਭੇਜਦੇ ਧੱਕੇ ਨਾਲ, ਇਹ ਪਿਆਰ ਨਾਲ ਭੇਜਣਗੇ, ਤੁਹਾਨੂੰ ਫਸਾ ਕੇ ਭੇਜਣਗੇ। ਜਿੱਦਾਂ ਸਟੂਡੈਂਟਾਂ ਨੂੰ ਪਾਸ ਨਹੀਂ ਕੀਤਾ, ਕਿਸੇ ਸਟੂਡੈਂਟ ਨੇ ਸਟੱਡੀ ਪੂਰੀ ਕਰ ਲਈ, ਵਰਕ ਪਰਮਿਟ ਨਹੀਂ ਦਿੱਤਾ। ਕਿਸੇ ਦਾ ਵਰਕ ਪਰਮਿਟ ਪੂਰਾ ਹੋ ਗਿਆ, ਉਹਨੂੰ PR ਨਹੀਂ ਦਿੱਤੀ, ਫੇਰ LMIA ਲੈ, ਚਾਹੇ ਉਹਨੇ ਜਿੰਨੀ ਮਰਜ਼ੀ ਮਹਿੰਗੀ ਲੈ ਰੱਖੀ ਆ। ਜਿਹੜੇ ਰਿਫਿਊਜੀ ਕੇਸ ਨੇ, ਸਿੱਧਾ ਕਹਿ ਤਾ ਉਹਨਾਂ ਨੂੰ ਕਿ ਇਹ ਰਿਫਿਊਜੀ ਕੇਸਾਂ ਨੂੰ ਕੋਈ ਖਤਰਾ ਨਹੀਂ, ਇਹਨਾਂ ਦੀਆਂ ਡੇਟਾਂ ਹੁਣ ਛੇਤੀ ਪੈਣ ਲੱਗ ਜਾਣਗੀਆਂ ਥੋੜ੍ਹੇ ਟਾਈਮ ਤੱਕ ਬਈ, ਇਹ ਸਿੱਧਾ ਦਿਖਣਗੇ ਇੰਡੀਆ। ਉਹ ਕਹਿੰਦੇ ਇੱਕ ਬੰਦੇ ਨੂੰ ਖਤਰਾ ਹੁੰਦਾ, ਦੋ ਨੂੰ ਹੁੰਦਾ, ਤੁਹਾਡੇ ਸਾਰਿਆਂ ਨੂੰ ਖਤਰਾ ਪੈ ਗਿਆ ਇੱਕੋ ਲਗਤ। ਕਹਿੰਦੇ ਤੁਸੀਂ ਪਹਿਲਾਂ ਆਏ ਸੀ, ਸਾਲ ਸਾਲ ਹੋ ਗਏ, ਉਦੋਂ ਦਾ ਖਤਰਾ ਨਹੀਂ ਦਿਖਿਆ, ਤੇ ਉਰੇ ਆਉਣ ਤੋਂ ਬਾਅਦ ਤੁਹਾਨੂੰ ਖਤਰਾ ਹੋ ਗਿਆ। ਇਹੋ ਜਿਹਾ ਕਿਹੜਾ ਖਤਰਾ? ਕਹਿੰਦੇ ਸਾਲ 2 ਸਾਲਾਂ ਬਾਅਦ ਹੋ ਜਾਂਦਾ ਵੀ ਅਸੀਂ ਬਾਹਰ ਬੈਠੇ ਹਾਂ, ਬਾਹਰ ਹੀ ਖਤਰਾ ਹੋ ਗਿਆ। ਕਹਿੰਦੇ ਮੰਨਿਆ ਇੰਡੀਆ ਹੁੰਦੇ, ਪੰਜਾਬ ਹੁੰਦੇ, ਕਿਤੇ ਹੋਰ ਸਟੇਟ ਹੁੰਦੇ ਵੀ ਉੱਥੇ ਮੰਨਿਆ ਖਤਰਾ ਹੁੰਦਾ ਵੀ ਭਾਈ ਤੁਹਾਥੋਂ ਆ ਹੋ ਇੱਦਾਂ ਕਰਦੇ ਸੀ ਤੁਸੀਂ, ਇੱਕ ਚਲੋ ਤੁਹਾਡਾ ਧਰਮ ਆ ਜਾਂ ਕਿੱਦਾਂ ਵੀ ਲਾ ਲਓ, ਹਰੇਕ ਧਰਮ ਦੇ ਉੱਤੇ ਆ ਕੇ ਬਾਈ ਵੀ ਕਹਿੰਦਾ ਮੈਨੂੰ ਖਤਰਾ ਗਾ। ਉਹ ਯਾਰ ਬਾਈ ਖਤਰਾ ਗਾ, ਫਿਰ ਉਰੇ ਕਾਹਨੂੰ ਆਉਂਦੇ ਹੋ? ਕਿਉਂ ਤੁਸੀਂ ਨਾਂ ਬਦਨਾਮ ਕਰਦੇ ਹੋ ਸਾਨੂੰ ਖਤਰਾ ਇੰਡੀਆ? ਤਾਂ ਇੰਡੀਆ ਰਹੋ ਯਾਰ, ਇੰਡੀਆ ਵਧੀਆ ਰੋਟੀ ਮਿਲਦੀ ਹੈ ਬਈ। ਰਿਫਿਊਜੀਆਂ ਲਾ ਲਾ ਕੇ ਨਾ ਥੋੜ੍ਹਾ ਜਿਹਾ ਬਾਹਲਾ ਨਾਂ ਬਦਨਾਮ ਕਰਕੇ ਕਿ ਮੈਨੂੰ ਖਤਰਾ, ਹਰੇਕ ਬੰਦਾ ਕਹਿੰਦਾ ਮੈਨੂੰ ਖਤਰਾ। ਯਾਰ ਮੈਨੂੰ ਤਾਂ ਇੰਡੀਆ ਖਤਰਾ ਨਹੀਂ ਦਿਖਿਆ ਬਈ, ਸਾਰੇ ਹੀ ਰਹਿੰਦੇ ਨੇ, ਕੌਣ ਨਹੀਂ ਰਹਿੰਦਾ? ਮੰਨਿਆ ਕਾਨੂੰਨ ਉੱਥੇ ਹੈਗੇ ਨੇ ਬਈ, ਠੀਕ ਆ, ਮਾਹੌਲ ਕਿਸੇ ਹੋਰ ਸੱਤਾ ਦਾ ਆਇਆ ਤਾਂ ਕਹਿੰਦੇ ਕੋਈ ਉਹ ਰਾਜਾ ਬਣ ਜਾਂਦਾ, ਥੋੜ੍ਹਾ ਉੱਨੀ ਇੱਕੀ ਉਹ ਵੱਧ ਕਰਨ ਲੱਗ ਜਾਂਦਾ। ਹਮੇਸ਼ਾ ਰਾਜ ਭਾਗ ਭਾਈ ਅਟੱਲ ਨਹੀਂ ਰਹਿੰਦੇ, ਇਹ ਬਦਲਦੇ ਰਹਿੰਦੇ ਨੇ। ਜੇ ਤੁਸੀਂ ਆਪਦੇ ਦੇਸ਼ ਰਹੋਗੇ ਫੇਰ ਹੀ ਖਤਰਾ ਘਟੂਗਾ। ਜੇ ਤੁਸੀਂ ਦੇਸ਼ ਹੀ ਵਿਹਲਾ ਕਰਤਾ ਆਪਦਾ, ਫਿਰ ਕਾਹਦੇ ਨਾਲ ਖਤਰਾ ਘਟੂ? ਫਿਰ ਦੂਜਿਆਂ ਨੇ ਰਾਜ ਕਰਨਾ, ਫਿਰ ਤੁਸੀਂ ਇੱਥੇ ਗੁਲਾਮ ਹੁੰਦੇ ਰਹੇ ਹੋ। ਕਹਿੰਦੇ ਸਾਨੂੰ ਇੰਡੀਆ 'ਚੋਂ ਖਤਰਾ ਜੀ। ਉਹ ਆਹ ਖਤਰਾ ਕਹਿ ਕੇ ਬਈ ਸਾਰਾ ਦੇਸ਼ ਖਾਲੀ ਕਰੀ ਜਾਂਦੇ ਹੋ ਆਪਦਾ, ਤੇ ਕੱਲ੍ਹ ਨੂੰ ਹੋਰਾਂ ਨੇ ਰਾਜ ਕਰਨਾ, ਤੁਸੀਂ ਇੱਥੇ ਦਿਹਾੜੀਆਂ ਕਰਨਾ, ਉੱਥੇ ਹੋਰਾਂ ਦੇ ਰਾਜ ਕਰਨਾ ਗੁਰਾਂ ਦੀ ਧਰਤੀ 'ਤੇ ਬਈ। ਬੈਠੇ ਰਹੇ ਹੋ ਫਿਰ ਕਹਾਣੀਆਂ, ਤੁਹਾਡੇ ਜਵਾਕਾਂ ਦਾ ਨਾਮ ਆ ਇੱਥੇ ਬਈ, ਤੁਹਾਡੀ ਸਿੰਘ ਤੇ ਕੌਰ ਤਾਂ ਇੱਥੇ ਕਹਿੰਦੇ ਨੇ ਨਾ, ਇੱਥੇ ਆ ਗਏ ਆਜ਼ਾਦੀ ਆ। ਜਿੱਦੇ ਬਾਈ ਤੁਸੀਂ ਇੱਥੇ ਆ ਗਏ ਕਨੇਡਾ ਦੇ ਵਿੱਚ, ਤੁਹਾਡਾ ਸਿੰਘ ਤੇ ਕੌਰ ਇਹਨੂੰ ਕੱਟ ਪਾ ਤਾ, ਇਹ ਸਮਝ ਲਓ ਖਤਮ ਹੋ ਗਿਆ ਤੁਹਾਡਾ ਸਿੰਘ ਤੇ ਕੌਰ।